ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਆਰ ਕੇ ਬੁਟੀਕ ਤੇ ਤੁਹਾਡਾ ਸਵਾਗਤ ਹੈ। ਪਲੀਜ਼ ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਮੈਂਟ ਕਰਕੇ ਦੱਸਿਓ ਜੀ ਵੀਡੀਓ ਕਿਵੇਂ ਦੀ ਲੱਗੀ। ਅੱਜ ਆਪਾਂ ਤੁਹਾਡੇ ਲਈ ਸੂਟ ਲੈ ਕੇ ਆਏ ਹਾਂ ਜੀ। ਅੱਜ ਵਾਲੀ ਫੈਬਰਿਕ ਹੈ ਜਿਹੜੀ ਸਾਰੀ ਪਾਰਟੀ ਵੇਅਰ ਰਹੂਗੀ। ਪਲੀਜ਼ ਭੈਣਾਂ ਨੂੰ ਰਿਕਵੈਸਟ ਹੈ, ਜਲਦੀ ਜਲਦੀ ਆਪਣੇ ਸੂਟ ਬੁੱਕ ਕਰ ਲਿਓ ਜੀ। ਇਹ ਕੁਛ ਕੁ ਸੂਟ ਇਹਨਾਂ ਦੇ ਵਿੱਚੋਂ, ਇਹ ਬਾਹਲੇ ਜ਼ਿਆਦੇ ਸੂਟ ਨਹੀਂ ਹੈਗੇ ਆਪਣੇ ਕੋਲੇ। ਇਹ ਨਹੀਂ ਹੈਗਾ ਵੀ ਅਨਲਿਮਟਿਡ ਸਟਾਕ ਹੈ, ਤੁਸੀਂ ਕਦੇ ਮਰਜ਼ੀ ਬੁੱਕ ਕਰ ਸਕਦੇ ਹੋ। ਇਹ ਤੁਹਾਨੂੰ ਮੈਂ ਨਾਲ ਨਾਲ ਦੱਸੂੰਗੀ ਵੀ ਇਹਦੇ ਦੋ ਮਿਲਣਗੇ ਜਾਂ ਤਿੰਨ ਮਿਲਣਗੇ ਜਾਂ ਸਿੰਗਲ ਸੂਟ ਹੈ, ਹਨਾ। ਪਲੀਜ਼ ਭੈਣਾਂ ਨੂੰ ਰਿਕਵੈਸਟ ਹੈ, ਇਹਨਾਂ ਨੂੰ ਜਲਦੀ ਜਲਦੀ ਬੁੱਕ ਕਰ ਲਿਓ ਤੇ ਬਾਕੀ ਆਪਾਂ ਤੁਹਾਨੂੰ ਜ਼ਰੂਰ ਦੱਸਾਂਗੇ ਵੀ ਜੋ ਵੀ ਡਿਟੇਲ ਹੋਏਗੀ। ਤੇ ਚਲੋ ਜੀ, ਆਪਾਂ ਸੂਟ ਦਿਖਾਉਣੇ ਸ਼ੁਰੂ ਕਰਦੇ ਹਾਂ। ਉਸ ਤੋਂ ਪਹਿਲਾਂ ਮੇਰੀ ਰਿਕਵੈਸਟ ਹੈ, ਆਪਣੀ ਇੰਸਟਾਗ੍ਰਾਮ ਦੀ ਆਈਡੀ ਹੈ ਰਾਜਵਿੰਦਰ ਸਿੱਧੂ ਨੌਂ ਸੌ ਪਚਵੰਜਾ। ਦੂਸਰਾ ਚੈਨਲ ਹੈਗਾ ਜੀ ਆਪਣਾ ਰਾਜਵਿੰਦਰ ਬਲੌਗ, ਜਿਹਤੇ ਆਪਾਂ ਸ਼ਾਮ ਨੂੰ ਬਲੌਗ ਦੀ ਵੀਡੀਓ ਅਪਲੋਡ ਕਰਦੇ ਹਾਂ ਤੇ ਇਸ ਚੈਨਲ ਤੇ ਆਪਾਂ ਸੂਟਾਂ ਦੀ ਵੀਡੀਓ ਅਪਲੋਡ ਕਰਦੇ ਹਾਂ। ਇੱਥੇ ਵੀ ਆਪਾਂ ਹੁਣ ਸ਼ਾਮ ਨੂੰ ਹੀ ਵੀਡੀਓ ਅਪਲੋਡ ਕਰਨ ਲੱਗ ਗਏ ਜੀ। ਸਵੇਰੇ ਬਹੁਤ ਜ਼ਿਆਦਾ ਕੰਮ ਹੁੰਦਾ, ਉਦੋਂ ਬਹੁਤ ਕੰਮ ਉਲਝ ਜਾਂਦਾ, ਸੈੱਟ ਨਹੀਂ ਆਉਂਦਾ, ਕਿ ਹੁਣ ਦਿਨ ਦੇ ਵਿੱਚ ਆਪਾਂ ਵੀਡੀਓ ਬਣਾ ਕੇ ਸਾਰਾ ਦਿਨ ਆਪਾਂ ਉਹਨੂੰ ਐਡੀਟਿੰਗ ਵਗੈਰਾ ਕਰਕੇ ਅਪਲੋਡ ਕਰ ਦਿੰਦੇ ਹਾਂ। ਚਲੋ ਜੀ, ਜੇ ਤੁਸੀਂ ਦੇਖਦੇ ਹੋ ਫੇਸਬੁੱਕ ਤੋਂ ਤਾਂ ਆਪਾਂ ਨੇ ਫੇਸਬੁੱਕ ਤੇ ਪੇਜ ਬਣਾਇਆ ਰਾਜਵਿੰਦਰ ਕੌਰ, ਉਹਨੂੰ ਵੀ ਤੁਸੀਂ ਫੋਲੋ ਕਰੋ। ਚਲੋ ਜੀ, ਆਪਾਂ ਸੂਟ ਦਿਖਾਉਣੇ ਸ਼ੁਰੂ ਕਰਦੇ ਹਾਂ। ਜਿਹੜਾ ਮੇਰੇ ਸੂਟ ਪਾਇਆ ਹੋਇਆ ਜੀ, ਇਹ ਟੀਸਟਾ ਕਾਟਨ ਦਾ, ਜਿਹੜੀ ਆਪਾਂ ਪੰਦਰਾਂ ਸੌ ਪੰਜਾਹ ਵਾਲੀ ਸੇਲ ਰੱਖੀ ਸੀ, ਉਹਦੇ ਨਾਲ ਦੀ ਫੈਬਰਿਕ ਹੈ। ਕਲਰ ਅਲੱਗ ਹੋ ਸਕਦਾ, ਪ੍ਰਿੰਟ ਅਲੱਗ ਹੋ ਸਕਦਾ, ਪਰ ਇਹ ਤੁਹਾਨੂੰ ਹੁਣ ਨਹੀਂ ਮਿਲਣਾ। ਇਹ ਜਿਹੜੇ ਵੀ ਹੈਗੇ ਤੇ ਆਪਣੇ ਸਾਰੇ ਸੂਟ ਸੇਲ ਹੋ ਗਏ ਜੀ ਇਹਦੇ ਵਿੱਚ। ਉਹ ਤੁਸੀਂ ਸੇਲ ਵਾਲੀ ਵੀਡੀਓ ਦੇਖ ਸਕਦੇ ਹੋ, ਅੱਜ ਤੋਂ ਦੋ ਤਿੰਨ ਦਿਨ ਪਹਿਲਾਂ ਪਈ ਹੈ ਉਹ। ਉਹਦੇ ਵਿੱਚੋਂ ਤੁਸੀਂ ਜੋ ਵੀ ਸੂਟ ਤੁਹਾਨੂੰ ਪਸੰਦ ਹੈ, ਸਕਰੀਨਸ਼ਾਟ ਲੈ ਕੇ ਮੈਸੇਜ ਕਰ ਸਕਦੇ ਹੋ। ਚਲੋ ਜੀ, ਆਪਾਂ ਸੂਟ ਦਿਖਾਉਣੇ ਸ਼ੁਰੂ ਕਰਦੇ ਹਾਂ। ਸਾਰਿਆਂ ਤੋਂ ਪਹਿਲਾਂ ਆਪਾਂ ਤੁਹਾਨੂੰ ਦਿਖਾਵਾਂਗੇ ਸਿੰਗਲ ਸੂਟ ਜਿਹੜੇ ਦੁਪੱਟੇ ਨਾਲ ਨੇ ਆਪਣੇ ਕੋਲੇ। ਸਿੰਗਲ ਸਿੰਗਲ ਸੂਟ ਹੈ ਜਿਹੜਾ, ਤਿੰਨ ਸੂਟ ਤੁਹਾਨੂੰ ਇਹ ਸਿੰਗਲ ਮਿਲਣਗੇ ਜੀ। ਇਹ ਤੁਹਾਨੂੰ ਬਟਰ ਕਾਟਨ ਦੇ ਵਿੱਚ ਸੂਟ ਰਹੇਗਾ, ਟੀਸਟਾ ਦੀ ਬਟਰ ਕਾਟਨ ਰਹੂਗੀ ਜੀ। ਇਹ ਟੀਸਟਾ ਦੀ ਬਟਰ ਕਾਟਨ ਹੈ ਜੀ, ਦੇਖੋ। ਲਓ ਜੀ, ਦੇਖੋ ਜੀ, ਇਹ ਟੀਸਟਾ ਦੀ ਬਟਰ ਕਾਟਨ ਰਹੇਗੀ। ਲਓ, ਇਹ ਮਹਿਰੂਨ, ਨਾਭੀ ਮਹਿਰੂਨ ਕਲਰ ਹੈ ਇਹਦਾ, ਪ੍ਰਿੰਟਡ ਸ਼ਰਟ ਹੈਗੀ ਇਹਦੀ। ਤੁਹਾਨੂੰ ਸਲਵਾਰ ਦੀ ਫੈਬਰਿਕ ਵੀ ਟੀਸਟਾ ਦੀ ਮਿਲੇਗੀ ਤੇ ਸ਼ਰਟ ਦੀ ਵੀ। ਸਿੰਗਲ ਸਿੰਗਲ ਸੂਟਾਂ ਦਾ ਜਿਹੜਾ ਆਪਾਂ ਤੁਹਾਨੂੰ ਪਹਿਲਾਂ ਦਿਖਾ ਦਈਏ। ਲਓ ਜੀ, ਦੇਖੋ, ਇਹਦੇ ਉੱਪਰ ਆਪਾਂ ਤੁਹਾਨੂੰ ਪੂਰੀ ਸਟੈਂਪ ਲੱਗੀ ਦਿਖਾਵਾਂਗੇ, ਦੇਖੋ ਟੀਸਟਾ ਦੀ। ਇਸ ਤੋਂ ਬਾਅਦ ਇਹਦੀ ਆ ਗਈ ਜੀ ਸਲਵਾਰ ਦੀ ਫੈਬਰਿਕ। ਸਲਵਾਰ ਦੇ ਵਿੱਚ ਹਲਕਾ ਤੁਹਾਨੂੰ ਸੈਲਫ ਮਿਲੂਗਾ। ਇਹ ਵੀ ਤੁਹਾਨੂੰ ਟੀਸਟਾ ਦੀ ਬਟਰ ਕਾਟਨ ਦਾ ਸੂਟ ਮਿਲੂਗਾ। ਇਹ ਸਿੰਗਲ ਸੂਟ ਹੀ ਹੈ ਜੀ ਆਪਣੇ ਕੋਲੇ। ਮੇਰੀਆਂ ਭੈਣਾਂ ਜਲਦੀ ਬੁੱਕ ਕਰ ਲਓ। ਇਹਦੇ ਨਾਲ ਹੈਗਾ ਜੀ ਇਸ ਤਰ੍ਹਾਂ ਦਾ ਦੁਪੱਟਾ, ਦੇਖੋ, ਜੇ ਤੁਹਾਨੂੰ ਪਸੰਦ ਹੈ ਤਾਂ ਤੁਸੀਂ ਲੈ ਸਕਦੇ ਹੋ। ਲਓ ਜੀ, ਦੁਪੱਟਾ ਵੀ ਤੁਹਾਨੂੰ ਟੀਸਟਾ ਦੀ ਸ਼ਾਈਨਿੰਗ ਵਾਲੀ ਜਿਹੜੀ ਹੈਗੀ ਹੈ ਜੀ ਕਾਟਨ, ਸੌਰੀ, ਟੀਸਟਾ ਦੀ ਫੈਬਰਿਕ ਦੀ ਬਣਿਆ ਹੋਇਆ ਹੈਗਾ। ਲਓ ਜੀ, ਕਿੰਨਾ ਸੋਹਣਾ ਪ੍ਰਿੰਟ ਹੈ ਇਹ। ਇਹ ਨਹੀਂ ਹੈਗਾ ਵੀ ਦੁਪੱਟਾ ਮਸਲੀਨ ਦਾ ਹੋਊਗਾ, ਬਾਕੀ ਤੁਹਾਡੀ ਚੋਇਸ ਹੈ ਜੀ। ਨਾਭੀ ਮਹਿਰੂਨ ਕਲਰ ਹੈ, ਬਹੁਤ ਸੋਹਣਾ। ਇਹ ਸੂਟ ਦਾ ਪ੍ਰਾਈਸ ਰਹੂਗਾ ਜੀ ਦੁਪੱਟੇ ਨਾਲ ਤੁਹਾਨੂੰ ਸਾਢੇ ਸਤਾਈ ਸੌ ਰੁਪਏ ਦਾ, ਦੇਖੋ ਸ਼ਿਪਿੰਗ ਚਾਰਜਸ ਦੇ ਨਾਲ। ਦੇਖੋ ਜੀ, ਜੇ ਹੁਣ ਤੁਸੀਂ ਹਨਾ ਸਾਨੂੰ ਕਹਿੰਦੇ ਹੋ ਵੀ ਤੁਹਾਡੇ ਰੇਟ ਜ਼ਿਆਦਾ ਨੇ, ਅਸੀਂ ਹੁਣ ਸ਼ਿਪਿੰਗ ਚਾਰਜਸ ਅਲੱਗ ਤੋਂ ਕੱਢ ਦਿਆ ਕਰਾਂਗੇ, ਫਿਰ ਸਾਡੇ ਰੇਟ ਉਸ ਤੋਂ ਘੱਟ ਜਾਣਗੇ, ਹਨਾ। ਲਓ ਜੀ, ਸਾਢੇ ਸਤਾਈ ਸੌ ਦੇ ਵਿੱਚ ਤੁਹਾਡੇ ਘਰ ਤੱਕ ਪਹੁੰਚੂਗਾ with dupatta suit, butter cotton ਦੀ ਟੀਸਟਾ ਰਹੂਗੀ। ਲਓ ਜੀ, ਇਸ ਤੋਂ ਬਾਅਦ ਆ ਗਿਆ ਆਪਣੇ ਕੋਲ ਸੈਲਫ ਦੇ ਵਿੱਚ ਟੈਬੀ। ਇਹਦੇ ਵਿੱਚ ਬਹੁਤ ਕਲਰ ਸੀ, ਸਾਰੇ ਸੇਲ ਹੋ ਗਏ, ਇੱਕੋ ਹੀ ਰਹਿ ਗਿਆ ਆਪਣੇ ਕੋਲ। ਔਰਗੈਂਜਾ ਦੇ ਦੁਪੱਟੇ ਨਾਲ ਦੇਖੋ ਜੀ, ਇਹਦਾ ਕਲਰ ਬਹੁਤ ਮਿੱਠਾ ਹੈਗਾ, ਬਹੁਤ ਸੋਹਣਾ। ਇਹ ਚਨਾਰ ਦੀ ਤੁਹਾਨੂੰ ਜਿਹੜੀ ਹੈਗੀ ਹੈ ਟੈਬੀ ਮਿਲੂਗੀ, ਏ ਕੇ ਐਸ ਕੇ ਦੀ ਟੈਬੀ ਨਹੀਂ ਹੋਊਗੀ ਜੀ ਆਪਣੇ ਕੋਲੇ। ਲਓ ਜੀ, ਕਿੰਨਾ ਸੋਹਣਾ ਪਿਆਰਾ ਪਿਆਰਾ ਕਲਰ ਹੈ ਜੋ ਵੀਡੀਓ ਦੇ ਵਿੱਚ ਦਿਖ ਰਿਹਾ। ਇਹ ਤੁਹਾਨੂੰ ਸੈਲਫ ਵਾਲੀ ਟੈਬੀ ਮਿਲੂਗੀ, ਇਹਦੇ ਵਿੱਚ ਹਲਕਾ ਤੁਹਾਨੂੰ ਦੇਖੋ ਜੀ ਇਸ ਤਰ੍ਹਾਂ ਜਿਹੜੇ ਇਹ ਵਾਲੀਆਂ ਚੀਜ਼ਾਂ ਬਣੀਆਂ ਹੋਈਆਂ ਨੇ, ਇਹ ਸੈਲਫ ਹੈ, ਇਹਦੇ ਵਿੱਚ ਸੈਲਫ ਪ੍ਰਿੰਟ ਦੀ ਟੈਬੀ ਹੈ ਜੀ ਚਨਾਰ ਵਾਲੀ। ਤਿੰਨ ਮੀਟਰ ਤੁਹਾਨੂੰ ਇਹਦੇ ਨਾਲ ਸਲਵਾਰ ਮਿਲੂਗੀ। ਲਓ ਜੀ, ਸਲਵਾਰ ਦੀ ਫੈਬਰਿਕ ਦੇਖੋ, ਪਿਓਰ ਸਿਲਕ ਦੇ ਵਿੱਚ ਤੁਹਾਨੂੰ ਸਲਵਾਰ ਹੈ ਜੀ ਇਹਦੀ, ਤਿੰਨ ਮੀਟਰ ਦੀ ਸਲਵਾਰ ਮਿਲੂਗੀ। ਜਿਹੜੀਆਂ ਮੇਰੀਆਂ ਭੈਣਾਂ ਤਿੰਨ ਮੀਟਰ ਦੀ ਸਲਵਾਰ ਲਾਈਕ ਕਰਦੀਆਂ ਨੇ। ਪਿਓਰ ਔਰਗੈਂਜਾ ਦਾ ਪ੍ਰਿੰਟਡ ਰਹੂਗਾ ਜੀ ਦੁਪੱਟਾ। ਇਹ ਤੋਂ ਪੀਸ ਹੀ ਬਹੁਤ ਘੱਟ ਆਏ ਤੀ ਸਾਡੇ ਕੋਲੇ, ਅਸੀਂ ਦਸ ਸੱਤ ਕੁ ਪੀਸ ਲਿਆਂਦੇ ਤੇ ਸਾਰੇ ਨਾਲ ਦੀ ਨਾਲ ਸੇਲ ਹੋ ਗਏ ਜੀ। ਲਓ ਜੀ, ਦੇਖੋ ਇੰਨਾ ਸੋਹਣਾ ਪ੍ਰਿੰਟਡ ਦੁਪੱਟਾ ਹੈਗਾ ਪਿਓਰ ਔਰਗੈਂਜਾ ਦਾ। ਕਈ ਭੈਣਾਂ ਬਿਲਕੁਲ ਲਾਈਟ weight ਹੈ ਜੀ, ਜਿਵੇਂ ਆਪਾਂ ਪਿਓਰ ਔਰਗੈਂਜਾ ਦਾ ਦੁਪੱਟਾ ਲੈ ਕੇ ਡਾਈ ਕਰਾਉਂਦੇ ਹਾਂ, ਉਸੇ ਉਹੀ ਫੈਬਰਿਕ ਹੈ ਸੇਮ। ਦੇਖੋ ਜੀ, ਜੇ ਤੁਹਾਨੂੰ ਪਸੰਦ ਹੈ ਲਓ ਸਕਰੀਨਸ਼ਾਟ, ਜਲਦੀ ਜਲਦੀ ਆਪਣੇ ਸੂਟ ਬੁੱਕ ਕਰ ਲਓ। ਇਹ ਸੇਮ ਕਲਰ ਹੈ, ਇੱਕ ਕਲਰ ਮਿਲੂਗਾ ਤੁਹਾਨੂੰ ਟੈਬੀ ਦੇ ਵਿੱਚ ਯੈਲੋ ਕਲਰ ਜੀ, ਪਰ ਉਹਦੇ ਵਿੱਚ ਤੁਹਾਨੂੰ ਔਰਗੈਂਜਾ ਦਾ ਦੁਪੱਟਾ ਨਹੀਂ ਮਿਲਣਾ, ਉਹਦੇ ਨਾਲ ਤੁਹਾਨੂੰ ਟੈਬੀ ਦਾ ਦੁਪੱਟਾ ਮਿਲੂਗਾ। ਲਓ ਜੀ, ਚਨਾਰ ਦਾ ਇਹ ਵੀ ਬ੍ਰਾਂਡ ਰਹੇਗਾ ਜੀ। ਲਓ ਜੀ, ਸਟੈਂਪ ਚੈੱਕ ਕਰ ਲਓ। ਦੇਖੋ ਜੀ, ਸੂਟ ਦੀ ਕੰਨੀ ਤੇ ਲਿਖਿਆ ਹੋਊਗਾ ਅਲੱਗ, ਮਾਰਕਾ ਜਿਹੜਾ ਆਪਣਾ ਅਲੱਗ ਸੂਟ ਤੇ ਲੱਗਿਆ ਹੋਇਆ। ਦੇਖੋ ਜੀ, ਜੇ ਤੁਹਾਨੂੰ ਪਸੰਦ ਹੈ ਇਹ ਵੀ ਆਪਾਂ ਚੈੱਕ ਕਰਾ ਦਈਏ। ਲਓ ਜੀ, ਦੋਨੇ ਸੂਟ ਇਹ ਚਨਾਰ ਦੇ ਰਹਿਣਗੇ। ਇਸ ਤਰ੍ਹਾਂ ਦਾ ਇਹਦਾ ਸ਼ਰਟ ਦਾ ਪ੍ਰਿੰਟ ਰਹੂਗਾ ਜੀ। ਤਿੰਨ ਮੀਟਰ ਇਹਦੇ ਨਾਲ ਤੁਹਾਨੂੰ ਸਲਵਾਰ ਮਿਲੇਗੀ। ਟੈਬੀ ਦੇ ਵਿੱਚ ਤੁਹਾਨੂੰ ਪ੍ਰਿੰਟਡ ਦੁਪੱਟਾ ਮਿਲੇਗਾ, ਬਿਲਕੁਲ ਲਾਈਟ weight ਦੁਪੱਟਾ ਹੈਗਾ। ਦੇਖੋ, ਇਹ ਨਹੀਂ ਹੈਗਾ ਵੀ ਟੈਬੀ ਦਾ ਇੱਕ ਥੋੜਾ ਜਿਹਾ ਹੈਵੀ ਹੋ ਜਾਂਦਾ, ਉਹ ਨਹੀਂ ਹੈਗਾ ਮੁੱਠੀ ਦੇ ਵਿੱਚ ਆਉਣ ਵਾਲਾ, ਬਿਲਕੁਲ ਲਾਈਟ weight soft soft ਹੈ। ਨਾ ਇਹ ਸਿਰ ਤੋਂ ਉਤਰੇ ਜੀ, ਨਾ ਇਹ ਸਲਿੱਪਰੀ ਨਹੀਂ ਹੈਗਾ ਬਹੁਤ ਜ਼ਿਆਦਾ। ਦੇਖੋ, ਤੁਹਾਨੂੰ ਪਤਾ ਵੀਡੀਓ ਦੇ ਵਿੱਚ ਦਿਖਾਉਣ ਨਾਲ ਹੀ ਪਤਾ ਲੱਗ ਰਿਹਾ ਹੋਊ ਹਨਾ। ਲਓ ਜੀ, ਇਸ ਤਰ੍ਹਾਂ ਦੋਨੇ ਫੋਰ ਸਾਈਡ ਡਿਜ਼ਾਈਨ ਰਹੂਗਾ, ਇਹਦੇ ਵਿਚਕਾਰ ਸੈਂਟਰ ਦੇ ਵਿੱਚ ਇਸ ਤਰ੍ਹਾਂ ਦੇ ਫਲਾਵਰ ਨੇ। ਵਿਦ ਦੁਪੱਟਾ ਸਤਾਈ ਸੌ ਪੰਜਾਹ ਰੁਪਏ ਸੂਟ ਰਹੂਗਾ ਜੀ। ਇਹ ਸਿੰਗਲ ਸਿੰਗਲ ਸੂਟ ਨੇ ਤਿੰਨੋਂ, ਜਿਹੜੀਆਂ ਮੇਰੀਆਂ ਭੈਣਾਂ ਨੂੰ ਚਾਹੀਦੇ ਨੇ ਜਲਦੀ ਜਲਦੀ ਬੁੱਕ ਕਰ ਲਓ ਜੀ। ਇਹ ਹੈ ਨਾ ਅੱਗੇ ਆਉਣ ਵਾਲੇ ਮੌਸਮ 'ਚ ਸਦਾ ਬਹਾਰ ਆਈਟਮ ਹੈ, ਤੁਸੀਂ ਕਿਵੇਂ ਮਰਜ਼ੀ ਪਾ ਸਕਦੇ ਹੋ। ਲਾਈਨਿੰਗ ਸ਼ਰਟ ਨੂੰ ਲੱਗੂਗੀ ਜੀ, ਸਲਵਾਰ ਦੇ ਇਕੱਲੇ ਤੁਸੀਂ ਗੋਡਿਆਂ ਤੇ ਲਾ ਸਕਦੇ ਹੋ। ਲਓ ਜੀ, ਤਿੰਨ ਸੂਟ ਇਹ ਆਪਣੇ ਕੋਲੇ ਸਿੰਗਲ ਸਿੰਗਲ ਸੀਗੇ, ਇੱਕ ਆਪਾਂ ਸਿੰਗਲ ਦਾ ਵਿਦਆਊਟ ਦੁਪੱਟੇ ਤੋਂ ਦਿਖਾਉਂਦੇ ਆ, ਉਹ ਦੁਪੱਟੇ ਨਾਲ ਤੀ। ਦੇਖੋ ਜੀ, ਇਹ ਆ ਗਈ ਕਰਸ ਚਨੂਨ ਦੇ ਵਿੱਚ, ਇਹਦੇ ਨਾਲ ਦਾ ਤੁਹਾਨੂੰ ਦੋ ਸੂਟ ਮਿਲ ਜਾਣਗੇ ਜੀ। ਇਹ ਕਰਸ ਚਨੂਨ ਹੈ, ਬਹੁਤ ਵਧੀਆ ਪਿਓਰ ਵਾਲੀ। ਲਓ ਜੀ, ਇਹਦਾ ਇਸ ਤਰ੍ਹਾਂ ਦਾ ਪ੍ਰਿੰਟ ਰਹੂਗਾ। ਦੇਖੋ ਜੀ, ਸੌਫਟ ਵਾਲੀ ਵਧੀਆ ਕਰਸ ਚਨੂਨ ਰਹੂਗੀ। ਲਓ ਜੀ, ਇਹਦੇ ਨਾਲ ਤੁਹਾਨੂੰ ਬਲੈਕ ਕਲਰ ਦੀ ਸਲਵਾਰ ਮਿਲੂਗੀ। ਸਲਵਾਰ ਦੇ ਵਿੱਚ ਵੀ ਤੁਹਾਨੂੰ ਸੇਮ ਫਲਾਵਰ ਵਾਲੀ ਜਿਹੜੀ ਹੈਗੀ ਹੈ ਸੈਲਫ ਮਿਲੂਗੀ। ਇਹ ਸਲਵਾਰ ਅਸੀਂ ਖੁਦ ਨਹੀਂ ਮੈਚਿੰਗ ਕੀਤੀ ਜੀ, ਇਹ ਢਾਈ ਢਾਈ ਮੀਟਰ ਦੀ ਕੱਟ ਹੈ, ਆਪਾਂ ਦੱਸ ਕੇ ਦੇਵਾਂਗੇ, ਇਹ ਕੰਪਨੀ ਵੱਲੋਂ ਲੱਗੀ ਹੋਈ ਹੈ। ਬਿਲਕੁਲ ਲਾਈਟ, ਇੰਨੀ ਕੁ ਜ਼ਿਆਦਾ ਸੌਫਟ ਫੈਬਰਿਕ ਹੈ, ਜਦੋਂ ਤੁਹਾਡੇ ਕੋਲ ਸੂਟ ਪਹੁੰਚ ਗਿਆ ਤੁਸੀਂ ਮੰਨ ਜਾਓਗੇ। ਲਓ ਜੀ, ਲਓ ਸਕਰੀਨਸ਼ਾਟ, ਜਲਦੀ ਜਲਦੀ ਬੁੱਕ ਕਰ ਲਓ ਜੀ। ਇਹ ਸੂਟ ਦਾ ਪ੍ਰਾਈਸ ਰਹੂਗਾ ਜੀ ਅਠਾਰਾਂ ਸੌ ਰੁਪਏ ਵਿਦਆਊਟ ਦੁਪੱਟੇ ਤੋਂ। ਸ਼ਿਪਿੰਗ ਚਾਰਜਸ ਵਿੱਚ ਹੋਣਗੇ। ਵੈਸੇ ਸਤਾਰਾਂ ਸੌ ਦਾ ਸੂਟ ਲਾ ਦਈਏ ਅਸੀਂ, ਫਿਰ ਸ਼ਿਪਿੰਗ ਦਾ ਪੁੱਛੀ ਜਾਂਦੀਆਂ ਨੇ ਭੈਣਾਂ। ਜੇ ਤੁਸੀਂ ਘਰ ਤੋਂ ਲਓਗੇ ਤਾਂ ਤੁਹਾਨੂੰ ਸਤਾਰਾਂ ਸੌ ਦਾ ਪੈ ਜਾਏਗਾ ਜੀ, ਜੇ ਤੁਸੀਂ ਪਾਰਸਲ ਕਰਵਾਓਗੇ ਤਾਂ ਤੁਹਾਨੂੰ ਪਊਗਾ ਇਹ ਅਠਾਰਾਂ ਸੌ ਦਾ।
ਲਓ ਜੀ, ਇੱਕ ਆ ਗਿਆ ਆਪਣੇ ਕੋਲੇ ਪਿਓਰ ਕਰੇਬ ਦੇ ਵਿੱਚ, ਬਹੁਤ ਸੋਹਣਾ ਕਰੇਬ ਦਾ ਸੂਟ ਰਹੂਗਾ ਜੀ। ਇਹ ਪੰਜ ਮੀਟਰ ਆਲ ਓਵਰ ਹੈ। ਦੇਖੋ ਦੇਖੋ ਜੀ, ਜੇ ਤੁਸੀਂ ਨਾ ਇਹਦੇ ਨਾਲ ਇਸ ਤਰ੍ਹਾਂ ਦੀ ਮਸਟਰਡ ਕਲਰ ਦੀ ਸਲਵਾਰ ਲਓਗੇ, ਇਹਦਾ ਸੇਮ ਕਲਰ ਨਹੀਂ ਮਿਲਣਾ। ਜੇ ਤੁਸੀਂ ਮੈਚਿੰਗ ਕਰੋਗੇ, ਇਹ ਤੁਹਾਨੂੰ ਸੱਠ ਗ੍ਰਾਮ ਦੀ ਕਰੇਬ ਦਾ ਸੂਟ ਹੈ ਪ੍ਰਿੰਟਡ, ਪਰ ਇਹਨੂੰ ਦਿੱਕਤ ਕੀ ਆਊਗੀ ਜੀ, ਜੇ ਆਪਾਂ ਲੈ ਕੇ ਡਾਈ ਕਰਵਾ ਸਕਦੇ ਹਾਂ ਇਹਦੇ ਨਾਲ ਦਾ ਸੇਮ ਕਲਰ। ਜੇ ਆਪਾਂ ਮਿਲ ਡਾਈਡ ਲਵਾਂਗੇ, ਉਹ ਥੋੜਾ ਜਿਹਾ ਡਾਰਕ ਮਿਲੂਗਾ ਇਹ ਤੋਂ, ਕਿਉਂ ਇਹਦੇ ਵਿੱਚ ਪ੍ਰਿੰਟ ਹੈ। ਇਹ ਪ੍ਰਿੰਟ ਕਰਕੇ ਇਹਦਾ ਕਲਰ ਹੈ ਜਿਹੜਾ ਲਾਈਟ ਹੋ ਰਿਹਾ, ਉਹ ਕੱਲਾ ਪਲੇਨ ਹੋਏਗਾ ਜੀ, ਉਹ ਗੂੜਾ ਹੋ ਜਾਏਗਾ। ਇਸ ਕਰਕੇ ਰਿਕੁਐਸਟ ਹੈ ਜੀ, ਜੇ ਤਾਂ ਤੁਸੀਂ ਇਹਨੂੰ ਡਾਈ ਕਰਵਾਉਣਾ, ਮੈਚਿੰਗ ਕਰਵਾਉਣਾ ਚਾਹੁੰਦੇ ਹੋ, ਤੁਹਾਡੀ ਆਪਸ਼ਨ ਹੀ ਇਹੀ ਹੈ ਵੀ ਅਸੀਂ ਮੈਚਿੰਗ ਹੀ ਸੂਟ ਲੈਣਾ, ਫਿਰ ਤਾਂ ਅਸੀਂ ਤੁਹਾਨੂੰ ਇਹਦਾ ਡਾਈ ਕਰਵਾ ਕੇ ਦੇ ਦਾਂਗੇ ਸੱਠ ਗ੍ਰਾਮ ਦੀ ਕਰੇਬ ਦੇ ਵਿੱਚ, ਕਿਉਂ ਇਹ ਸ਼ਰਟ ਵੀ ਪੂਰਾ ਸੂਟ ਹੀ ਸੱਠ ਗ੍ਰਾਮ ਦਾ, ਇੱਕੋ ਹੀ ਸਿੰਗਲ ਸੂਟ ਆਪਣੇ ਕੋਲੇ। ਜੇ ਤੁਸੀਂ ਇਹਨੂੰ ਆਲ ਓਵਰ ਲੈ ਲਓਗੇ ਤਾਂ ਬੈਸਟ ਰਹੂਗਾ। ਆਲ ਓਵਰ ਦਾ ਇਹਦਾ ਪ੍ਰਾਈਸ ਹੈਗਾ ਜੀ ਪੱਚੀ ਸੌ ਰੁਪਏ, ਮੈਚਿੰਗ ਤੁਹਾਨੂੰ ਪਏਗਾ ਜੀ ਇਹ ਦੋ ਹਜ਼ਾਰ। ਨਹੀਂ, ਇਹ ਮੈਚਿੰਗ ਅਸੀਂ ਸੌ ਡੇਢ ਸੌ ਘੱਟ ਲਾਉਂਦੇ, ਸਾਨੂੰ ਪਤਾ ਵੀ ਇਹਦਾ ਕਲਰ ਨਹੀਂ ਮਿਲਣਾ, ਇਹ ਸਾਨੂੰ ਡਾਈ ਕਰਵਾ ਕੇ ਦੇਣਾ ਪਏਗਾ। ਇਸ ਕਰਕੇ ਇਹਦਾ ਡਾਈ ਦਾ ਵੀ ਤੁਹਾਨੂੰ ਪਤਾ ਵੀ ਸੌ ਰੁਪਇਆ ਆਪਾਂ ਸਲਵਾਰ ਦਾ ਵੱਧ ਲੈਂਦੇ ਨੇ, ਡਾਈ ਦਾ ਢਾਈ ਮੀਟਰ ਦਾ ਸੌ ਰੁਪਇਆ ਲੈ ਲੈਂਦੇ ਨੇ। ਇਹਨੂੰ ਵੈਸੇ ਆਲ ਓਵਰ ਲੈਣ 'ਚ ਹੀ ਫਾਇਦਾ। ਪ੍ਰਿੰਟ ਦੇਖੋ ਕਿੰਨਾ ਸੋਹਣਾ, ਮੈਂ ਤੁਹਾਨੂੰ ਨੇੜੇ ਤੋਂ ਦਿਖਾਵਾਂ। ਲਓ ਜੀ, ਆਲ ਓਵਰ ਪੱਚੀ ਸੌ ਦਾ ਪੈ ਜਾਏਗਾ ਜੀ, ਮੈਚਿੰਗ ਤੁਹਾਨੂੰ ਦੋ ਹਜ਼ਾਰ ਦਾ। ਵਧੀਆ ਵਾਲੀ ਸੱਠ ਗ੍ਰਾਮ ਦੀ ਕਰੇਬ ਦਾ ਪ੍ਰਿੰਟਡ ਸੂਟ ਹੈ ਇਹ, ਇੱਕੋ ਹੀ ਸੂਟ ਰਹਿ ਗਿਆ ਆਪਣੇ ਕੋਲੇ। ਲਓ ਜੀ, ਇੱਕ ਮੇਰੀਆਂ ਭੈਣਾਂ ਨੂੰ ਬਰਬਰੀ ਦਾ ਇਹ ਵਾਲਾ ਪ੍ਰਿੰਟ, ਇਹ ਇੱਕ ਸਿੰਗਲ ਸ਼ਰਟ ਹੈ ਆਪਣੇ ਕੋਲ, ਇੱਕ ਸ਼ਰਟ ਚੋਂ ਬੁੱਕ ਹੋਈ ਹੋਈ ਹੈ ਜੀ। ਜੇ ਕਿਸੇ ਨੂੰ ਚਾਹੀਦੀ ਹੈ ਇੱਕ ਸ਼ਰਟ ਹੈ, ਇਹਨੂੰ ਚਾਹੇ ਤੁਸੀਂ ਰਸਟ ਨਾਲ ਮੈਚਿੰਗ ਕਰ ਲਿਓ, ਚਾਹੇ ਤੁਸੀਂ ਇਹਨੂੰ ਆਫ ਵਾਈਟ ਨਾਲ ਕਰ ਲਿਓ, ਉਹ ਤੁਹਾਡੀ ਚੋਇਸ ਹੈ। ਲਓ ਜੀ, ਜੇ ਕਿਸੇ ਨੂੰ ਆਲ ਓਵਰ ਚਾਹੀਦਾ, ਫਿਲਹਾਲ ਮੇਰੇ ਕੋਲ ਇਸ ਟਾਈਮ ਇਹ ਇੱਕ ਸ਼ਰਟ ਹੈ ਜੀ। ਬਾਕੀ ਤੁਸੀਂ ਮੇਰੇ ਨਾਲ ਮੈਸੇਜ ਤੇ ਗੱਲ ਕਰ ਲਿਓ, ਆਪਾਂ ਤੁਹਾਨੂੰ ਪਤਾ ਕਰਕੇ ਦੱਸ ਦਾਂਗੇ। ਲਓ ਜੀ, ਇਹਦਾ ਜੇ ਤੁਸੀਂ ਇਹਨੂੰ ਮੈਚਿੰਗ ਲਾਓਗੇ ਹਨਾ, ਤਾਂ ਇਹਦੇ ਨਾਲ ਆਪਾਂ ਹੁਣ ਸਲਵਾਰ ਜਿਹੜੀ ਹੈਗੀ ਹੈ ਕਾਟਨ ਸਿਲਕ ਦੀ ਲਾਉਣੀ ਬੰਦ ਕਰਤੀ ਜੀ, ਹੁਣ ਆਪਾਂ ਕਰੇਪ ਦੀ ਲਾ ਰਹੇ ਹਾਂ, ਕਿਉਂ ਅੱਗੇ ਵਿਆਹ ਪ੍ਰੋਗਰਾਮਾਂ ਦਾ ਸੀਜ਼ਨ ਹੈ ਜੀ, ਥੋੜੀ ਸ਼ਾਈਨਿੰਗ ਵਾਲੀ ਚੀਜ਼ ਵਧੀਆ ਚੱਲੇਗੀ ਹਨਾ। ਤਾਂ ਤੁਹਾਨੂੰ ਪਊਗਾ ਇਹ ਦੋ ਹਜ਼ਾਰ ਰੁਪਏ ਦੇ ਵਿੱਚ ਕਰੇਪ ਦੀ ਸਲਵਾਰ ਨਾਲ। ਜੇ ਤੁਸੀਂ ਇਹਦੇ ਨਾਲ ਇਹਨੂੰ ਆਲ ਓਵਰ ਲਾਓਗੇ ਜੀ, ਤਾਂ ਤੁਹਾਨੂੰ ਪਊਗਾ ਇਹ ਤੇਈ ਸੌ ਪੰਜਾਹ ਰੁਪਏ ਦੇ ਵਿੱਚ। ਲਓ ਜੀ, ਇਸ ਤੋਂ ਬਾਅਦ ਅਗਲੇ ਆ ਗਏ ਜੀ ਔਰਗੈਂਜਾ ਦੇ, ਟੀਸਟਾ ਦੀ ਫੈਬਰਿਕ ਹੈ ਇਹ। ਮੇਰੇ ਕੋਲੇ ਦੋ ਹੀ ਸੂਟ ਹੈ, ਹੋਰ ਸੂਟ ਇਹ ਮਿਲਨੇ ਵੀ ਨਹੀਂ ਹੈਗੇ। ਜੇ ਤੁਸੀਂ ਕਹੋ ਵੀ ਹੋਰ ਮੰਗਵਾ ਦਿਓ, ਨਹੀਂ ਜੀ, ਹੋਰ ਨਹੀਂ ਮਿਲਦੇ ਇਹ ਆਪਾਂ ਨੂੰ। ਪਹਿਲੀ ਕਹਿ ਕੇ ਲਿਆਏ ਆ ਚੱਕ ਕੇ, ਪਤਾ ਕੀ ਹੈ, ਇਹ ਮੈਂ ਖੁਦ ਪਸੰਦ ਕਰੇ ਨੇ ਸ਼ਾਪ ਤੋਂ ਪਏ। ਕੋਈ ਇਹ ਦੁਕਾਨ ਵਾਲਿਆਂ ਵੱਲੋਂ ਮੈਨੂੰ ਕੋਈ ਫੋਟੋ ਨਹੀਂ ਆਈ ਇਹਦੀ, ਮੈਨੂੰ ਕੋਈ ਵੀ ਇਹਦਾ ਕੋਈ ਮੈਸੇਜ ਨਹੀਂ ਆਇਆ ਵੀ ਤੁਸੀਂ ਇਹ ਸੂਟ ਲਓ। ਇਹ ਉੱਥੇ ਮੈਨੂੰ ਸੋਹਣੇ ਲੱਗੇ ਪਏ। ਲਓ ਜੀ, ਇਹਦੇ ਨਾਲ ਆਪਾਂ ਨੇ ਰੱਖੀ ਹੈ ਕਰੇਬ ਦੀ ਸਲਵਾਰ ਢਾਈ ਮੀਟਰ, ਇਸ ਤਰ੍ਹਾਂ ਦਾ ਮਹਿੰਦੀ ਕਲਰ ਹੈ ਸੂਟ ਦਾ। ਜਿਹੜੀ ਇਹ ਔਰਗੈਂਜਾ ਰਹੇਗੀ ਜੀ, ਇਹ ਪ੍ਰਿੰਟਡ, ਇਹ ਟੀਸਟਾ ਦੀ ਔਰਗੈਂਜਾ ਰਹੇਗੀ। ਇਹਦੇ ਵਿੱਚ ਤੁਹਾਨੂੰ ਦੋ ਕਲਰ ਮਿਲ ਜਾਣਗੇ। ਇਹ ਮਹਿੰਦੀ ਦਾ ਇੱਕੋ ਹੀ ਸੂਟ ਹੈ, ਇਹ ਮੈਚਿੰਗ ਹੀ ਮਿਲੂਗਾ। ਜੇ ਤੁਸੀਂ ਕਹੋ ਵੀ ਅਸੀਂ ਆਲ ਓਵਰ ਕਰ ਲਾਂਗੇ, ਇਹ ਤੁਹਾਨੂੰ ਆਲ ਓਵਰ ਨਹੀਂ ਮਿਲਣਾ ਜੀ। ਦੇਖੋ ਕਿੰਨਾ ਸੋਹਣਾ ਪ੍ਰਿੰਟ ਲੱਗ ਰਿਹਾ। ਇਹ ਥੋੜਾ ਫੋਨ ਦੇ ਵਿੱਚ ਤੁਹਾਨੂੰ ਸਲਵਾਰ ਦਾ ਕਲਰ ਹੈ ਜਿਹੜਾ ਉਹ ਫਰਕ ਲੱਗ ਰਿਹਾ, ਪਰ ਨਹੀਂ, ਸੇਮ ਹੀ ਹੈ, ਨਾਲ ਹੀ ਮਿਲਦਾ ਜੀ ਇਹਦੇ। ਦੇਖੋ ਜੀ, ਕਿਉਂ ਇਹਦੇ ਹੁਣ ਆਪਾਂ ਲਵਾਂ ਜਦੋਂ ਸਟਿਚ ਕਰਾਂਗੇ ਤੇ ਟਾਪਟਾ ਵਗੈਰਾ ਲੱਗਣਾ, ਇਹ ਉਨਾ ਹੀ ਗੂੜਾ ਹੋ ਜਾਣਾ।
ਲਓ ਜੀ, ਜੇ ਤੁਹਾਨੂੰ ਪਸੰਦ ਹੈ ਤਾਂ ਤੁਸੀਂ ਲੈ ਕੇ ਸਕਰੀਨਸ਼ਾਟ ਜਲਦੀ ਜਲਦੀ ਇਹ ਸੂਟ ਬੁੱਕ ਕਰ ਲਓ। ਇਹ ਸੂਟ ਦਾ ਪ੍ਰਾਈਸ ਰਹੂਗਾ ਜੀ ਤੁਹਾਨੂੰ ਇੱਕੀ ਸੌ ਪੰਜਾਹ ਰੁਪਏ, ਜਿਹੜਾ ਇਹ ਵਾਲਾ ਰਹੂਗਾ। ਇਸ ਤੋਂ ਬਾਅਦ ਇਸੇ ਕਲਰ ਦੇ ਵਿੱਚ, ਇਸੇ ਫੈਬਰਿਕ ਦੇ ਵਿੱਚ ਕਲਰ ਚੇਂਜ ਆ ਗਿਆ ਜੀ, ਪ੍ਰਿੰਟ ਚੇਂਜ ਆ ਗਿਆ। ਇਹ ਤੁਹਾਨੂੰ ਆਲ ਓਵਰ ਵੀ ਮਿਲ ਜੂਗਾ ਜੀ। ਇਹ ਵੀ ਆਪਣੇ ਕੋਲੇ ਪੰਜ ਮੀਟਰ ਇਕੱਠਾ ਹੈਗਾ। ਜੇ ਕਿਸੇ ਭੈਣ ਨੇ ਆਲ ਓਵਰ ਲੈਣਾ ਤਾਂ ਤੁਸੀਂ ਆਲ ਓਵਰ ਲੈ ਲਿਓ, ਜੇ ਤੁਹਾਨੂੰ ਮੈਚਿੰਗ ਚਾਹੀਦਾ ਤਾਂ ਤੁਸੀਂ ਮੈਚਿੰਗ ਵੀ ਲੈ ਸਕਦੇ ਹੋ। ਦੇਖੋ ਜੀ, ਟੀਸਟਾ ਦੀ ਸਟੈਂਪ ਲੱਗੀ ਹੋਈ ਹੈ ਇਹਦੇ ਉੱਪਰ, ਹਨਾ? ਉਹਦੇ ਵੀ ਲੱਗੀ ਹੋਈ ਸੀ, ਮੈਂ ਤੁਹਾਨੂੰ ਦਿਖਾਉਣਾ ਭੁੱਲ ਗਈ। ਦੇਖੋ, ਲਓ ਜੀ, ਜੇ ਤੁਹਾਨੂੰ ਪਸੰਦ ਹੈ ਤਾਂ ਤੁਸੀਂ ਲੈ ਸਕਦੇ ਹੋ। ਤਾਂ ਮਸਟਰਡ ਲੈਮਨ ਕਲਰ ਹੈ। ਇਸ ਤਰ੍ਹਾਂ ਦੀ ਆਪਾਂ ਇਹਦੇ ਨਾਲ ਸਲਵਾਰ ਰੱਖੀ ਹੈ ਜੀ। ਪ੍ਰਿੰਟ ਦੇਖੋ ਕਿੰਨਾ ਸੋਹਣਾ ਵਧੀਆ ਟੀਸਟਾ ਦੀ ਔਰਗੈਂਜਾ ਰਹੇਗੀ ਜੀ। ਇਹਨੂੰ ਜੇ ਤੁਸੀਂ ਤੁਸੀਂ ਆਲ ਓਵਰ ਲੈਣਾ ਜੀ ਤਾਂ ਤੁਹਾਨੂੰ ਪਊਗਾ ਇਹ ਪੱਚੀ ਸੌ ਅੱਸੀ ਰੁਪਏ ਦਾ, ਸ਼ਿਪਿੰਗ ਚਾਰਜਸ ਵਿੱਚ ਨੇ। ਜੇ ਤੁਸੀਂ ਘਰ ਤੋਂ ਲਿਜਾਓਗੇ ਤਾਂ ਤੁਹਾਨੂੰ ਪੱਚੀ ਸੌ ਦਾ ਪੈ ਜਾਊਗਾ। ਜੇ ਤੁਸੀਂ ਮੈਚਿੰਗ ਲਾਓਗੇ ਜੀ ਤਾਂ ਤੁਹਾਨੂੰ ਇੱਕੀ ਸੌ ਦਾ ਪਏਗਾ, ਉਹਦੇ ਵਿੱਚ ਵੀ ਤੁਹਾਨੂੰ ਅੱਸੀ ਰੁਪਏ ਪਾਰਸਲ ਦੇ ਅਲੱਗ ਤੋਂ ਲੱਗਣਗੇ ਜੀ। ਲਓ ਜੀ, ਇੱਕ ਆਪਾਂ ਤੁਹਾਨੂੰ ਹੋਰ ਦਿਖਾਉਂਦੇ ਆ। ਇਹ ਵੀ ਟੀਸਟਾ ਦੀ ਬ੍ਰਾਂਡ ਰਹੇਗੀ, ਪਿਓਰ ਔਰਗੈਂਜਾ ਟੀਸਟਾ ਦਾ, ਸਾਰੇ ਸ਼ਰਟ ਦੇ ਵਿੱਚ ਹਾਈਲਾਈਟ ਹੋਇਆ ਹੋਇਆ। ਦੇਖੋ ਜੀ, ਲਓ ਜੀ, ਕੀ ਕਹਿਣੇ ਨੇ, ਕੀ ਛੱਡੋਗੇ ਇਹ ਸੂਟਾਂ ਨੂੰ ਤੁਸੀਂ। ਦੇਖੋ, ਇਸ ਤਰ੍ਹਾਂ ਟੀਸਟਾ ਦੀ ਸਟੈਂਪ ਚੈੱਕ ਕਰ ਲਓ ਪਹਿਲਾਂ। ਸਾਰੀ ਸ਼ਰਟ ਦੇ ਵਿੱਚ ਇਸ ਤਰ੍ਹਾਂ ਤੁਹਾਨੂੰ ਹਾਈਲਾਈਟ ਕੀਤਾ ਹੋਇਆ ਮਿਲੂਗਾ ਜੀ, ਕੱਲਾ ਕੱਲਾ ਪ੍ਰਿੰਟ ਬੁਣਿਆ ਪਿਆ। ਦੇਖੋ, ਇੰਨਾ ਸੋਹਣਾ ਪਾਰਟੀ ਵੀਅਰ ਸੂਟ ਹੈ, ਹੈਂਡ ਵਰਕ ਦੇ ਦਸ ਹਜ਼ਾਰ ਦੇ ਸੂਟ ਨੂੰ ਫੇਲ ਕਰੂਗਾ ਇਹ ਜਦੋਂ ਬਣ ਗਿਆ। ਦੁਪੱਟਾ ਰੈਡੀ ਹੋਇਆ। ਇਹਦੇ ਨਾਲ ਆਪਾਂ ਨੇ ਸੱਠ ਗ੍ਰਾਮ ਦੀ ਕਰੇਬ ਰੱਖੀ ਦੀ ਰੱਖੀ ਹੈ ਜੀ ਸਲਵਾਰ। ਇਹ 'ਚ ਉਹ ਹੀ ਨਹੀਂ ਹੋਊਗਾ ਵੀ ਅਰਜਨ ਦੀ ਕਰੇਬ ਦੀ। ਦੇਖੋ, ਤੁਹਾਨੂੰ ਖੁਦ ਹੀ ਪਤਾ ਲੱਗ ਜੂਗਾ। ਇੱਕ ਪਾਸੇ ਇਹ ਅਰਜਨ ਦੀ ਕਰੇਬ ਦੀ ਸਲਵਾਰ ਹੈ, ਇਹਦੇ ਵਿੱਚ ਸ਼ਾਈਨਿੰਗ ਜ਼ਿਆਦਾ, ਜਿਹੜੀ ਸੱਠ ਗ੍ਰਾਮ ਵਾਲੀ ਹੈ ਉਹ ਦੇਖੋ ਜੀ, ਨਾਲੇ ਇਹ ਦੇਖੋ। ਲਓ ਜੀ, ਕਿੰਨਾ ਫਰਕ ਹੈ ਹਨਾ, ਆਪਾਂ ਨੂੰ ਪਤਾ ਲੱਗ ਜਾਂਦਾ ਚੀਜ਼ ਚੀਜ਼ ਦਾ ਮੁੱਲ ਹੁੰਦਾ। ਇਹਦੇ ਨਾਲ ਆਪਾਂ ਨੇ ਸੱਠ ਗ੍ਰਾਮ ਦੀ ਕਰੇਬ ਦੀ ਸਲਵਾਰ ਲਗਾਈ ਹੈ ਜੀ। ਕਿਉਂ ਇਹ ਥੋੜਾ ਜਿਹਾ ਸੂਟ ਹੈ ਜਿਹੜਾ ਮਹਿੰਗਾ ਹੈਗਾ, ਤਾਂ ਕਰਕੇ ਆਪਾਂ ਨੇ ਕਰੇਬ ਦੀ ਸਲਵਾਰ ਵੀ ਤਾਂ ਵਧੀਆ ਲਾਈ ਹੈ। ਪਾਰਟੀ ਵੀਅਰ ਸੂਟ ਹੈ, ਇਹਨੂੰ ਆਪਾਂ ਹੋਰ ਵਧੀਆ ਬਣਾਉਣ ਲਈ ਦੇਖੋ ਪੰਜ ਚਾਰ ਸੌ ਰੁਪਏ ਮਹਿੰਗਾ ਜ਼ਰੂਰ ਹੋ ਗਿਆ ਜੀ, ਪਰ ਸੂਟ ਨੂੰ ਨਿੰਦ ਨਹੀਂ ਸਕਦਾ ਕੋਈ, ਇੰਨੀ ਕੁ ਵਧੀਆ ਕੁਆਲਿਟੀ ਹੈ। ਦੇਖੋ ਜੀ, ਪਿਓਰ ਔਰਗੈਂਜਾ ਦਾ ਸੂਟ ਰਹੇਗਾ ਜੀ। ਇਹਦਾ ਪ੍ਰਾਈਸ ਰਹੇਗਾ ਜੀ ਪੈਂਤੀ ਸੌ ਰੁਪਏ। ਜੇ ਤੁਸੀਂ ਲਓਗੇ ਇਹਨੂੰ ਘਰੋਂ ਆ ਕੇ ਫਿਰ ਤੁਹਾਨੂੰ ਪੈਂਤੀ ਸੌ ਦਾ ਪਊਗਾ, ਜੇ ਤੁਸੀਂ ਇਹਦਾ ਪਾਰਸਲ ਲਗਾਓਗੇ ਤਾਂ ਪੈਂਤੀ ਸੌ ਅੱਸੀ ਰੁਪਏ ਦਾ ਪਏਗਾ ਜੀ। ਲਓ ਜੀ, ਤਿੰਨ ਕਲਰ ਨੇ ਇਹਦੇ ਵਿੱਚ, ਇਹ ਵੀ ਤੁਹਾਨੂੰ ਮੈਚਿੰਗ ਹੀ ਮਿਲਣਗੇ। ਸਿੰਗਲ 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 ਕਲਰ ਨੇ ਇਹ, ਸਿੰਗਲ ਸਿੰਗਲ ਸੂਟ ਨੇ ਭੈਣਾਂ, ਜਲਦੀ ਆਰਡਰ ਕਰ ਲਿਓ। ਅਗਲਾ ਇਹਦਾ ਪ੍ਰਿੰਟ ਚੇਂਜ ਹੈ ਥੋੜਾ ਜਿਹਾ, ਵਰਕ ਤੇ ਤੁਹਾਨੂੰ ਸੇਮ ਰਹੇਗਾ ਉਸ ਵਾਲਾ। ਲਓ ਜੀ, ਸਾਰੇ ਦੇ ਤੇ ਵੀ ਤੁਹਾਨੂੰ ਸਿੱਪੀ ਦੇ ਨਾਲ ਵਰਕ ਦੇ ਨਾਲ ਹਾਈਲਾਈਟ ਕੀਤਾ ਮਿਲੂਗਾ ਸੂਟ ਪਿਓਰ ਔਰਗੈਂਜਾ ਦਾ। ਦੇਖੋ, ਟੀਸਟਾ ਦਾ ਬ੍ਰਾਂਡ ਹੈ ਇਹ ਵੀ। ਲਓ ਜੀ, ਕਿੰਨਾ ਸੋਹਣਾ ਪ੍ਰਿੰਟ ਹੈ ਦੇਖੋ। ਇਸ ਤਰ੍ਹਾਂ ਇਹਦੇ ਨਾਲ ਵੀ ਆਪਾਂ ਇਹ ਤਿੰਨੇ ਕਲਰਾਂ ਨਾਲ ਆਪਾਂ ਨੇ ਸੱਠ ਗ੍ਰਾਮ ਦੀ ਕਰੇਬ ਲਾਈ ਹੈ ਜੀ। ਲਓ ਜੀ, ਪੈਂਤੀ ਸੌ ਰੁਪਏ ਇੱਕ ਸੂਟ ਦਾ ਪ੍ਰਾਈਜ਼ ਹੈ। ਸ਼ਿਪਿੰਗ ਚਾਰਜ ਤੁਹਾਡੇ ਅਲੱਗ ਤੋਂ ਹੋਣਗੇ ਜੀ, ਬਾਰ-ਬਾਰ ਕੀ ਦੱਸੀਏ ਹੁਣ। ਲਓ ਜੀ, ਕਿਉਂ ਇਹ ਚੀਜ਼ ਹੀ ਇੰਨੀ ਕੁ ਵਧੀਆ ਜੀ, ਜਿਹਾ ਜਿਹਾ ਕਹਿੰਦੇ ਹੁੰਦੇ ਨੇ ਆਪਾਂ ਗੁੜ ਪਾਵਾਂਗੇ ਉਹੋ ਜਿਹਾ ਮਿੱਠਾ ਹੋ ਹੀ ਜਾਊਗਾ। ਚੀਜ਼ ਤੇ ਦੇਖੋ ਜੀ, ਰੂਹ ਖੁਸ਼ ਹੁੰਦੀ ਹੈ ਸੂਟ ਦੇਖ ਕੇ। ਅਗਲਾ ਕਲਰ ਆਏਗਾ ਜੀ ਇਹਦਾ ਬਹੁਤ ਮਿੱਠਾ ਪਿਆਰਾ, ਕਿੰਨਾ ਸੋਹਣਾ ਮਿੱਠਾ ਮਿੱਠਾ ਗ੍ਰੀਨ ਜਿਹਾ ਕਲਰ ਹੈ ਇਹ। ਗ੍ਰੀਨ ਵੀ ਨਹੀਂ ਕਹਿ ਸਕਦੇ, ਬਹੁਤ ਸੋਹਣਾ ਕਲਰ ਹੈ। ਲਓ ਜੀ, ਮੈਨੂੰ ਜਿੱਥੋਂ ਤੱਕ ਲੱਗਦਾ ਵੀ ਆਹ ਕਲਰ ਦੀ ਜ਼ਿਆਦਾ ਡਿਮਾਂਡ ਹੋਣੀ ਹੈ। ਇਹਦੇ ਵਿੱਚ ਵੀ, ਇਹਦੇ ਵਿੱਚ ਅਲੱਗ ਤਰ੍ਹਾਂ ਦਾ ਵਰਕ ਹੋਇਆ ਹੈ। ਇਹਦੇ ਵਿੱਚ ਜਿਵੇਂ ਆਪਾਂ ਦਰਦੋਜੀ ਵਰਕ ਕਰਦੇ ਹਾਂ, ਜਿਸ ਤਰ੍ਹਾਂ ਗੰਢ ਜੀ ਨਾਲ, ਇਸ ਤਰ੍ਹਾਂ ਦਾ। ਕੋਈ ਇਹਨੂੰ ਤੁਹਾਨੂੰ ਨਿੰਦ ਜੇ ਸੂਟ ਨੂੰ, ਸਾਨੂੰ ਸੀਤਾ ਸਲਾਇਆ ਵਾਪਸ ਕਰ ਦਿਓ। ਲਓ ਜੀ, ਸੱਠ ਗ੍ਰਾਮ ਦੀ ਕਰੇਪ ਦੀ ਸਲਵਾਰ ਰੱਖੀ ਹੈ ਜੀ ਇਹਦੇ ਨਾਲ ਆਪਾਂ ਨੇ ਢਾਈ ਮੀਟਰ ਦੀ। ਜੇ ਕਿਸੇ ਭੈਣ ਨੂੰ ਤਿੰਨ ਮੀਟਰ ਚਾਹੀਦੀ ਹੈ ਜੀ, ਇਹਦੇ ਨਾਲ ਆਪਾਂ ਤਿੰਨ ਮੀਟਰ ਲਗਾ ਦਾਂਗੇ, ਪਰ ਉਹ ਜਿਹੜਾ ਅੱਧਾ ਮੀਟਰ ਹੋਏਗਾ ਜੀ, ਉਹਦੇ ਪੈਸੇ ਤੁਹਾਨੂੰ ਅਲੱਗ ਤੋਂ ਲੱਗਣਗੇ। ਲਓ ਜੀ, ਕਿੰਨਾ ਸੋਹਣਾ ਪ੍ਰਿੰਟ ਹੈ, ਲੈ ਲਓ ਸਕਰੀਨਸ਼ਾਟ, ਜਲਦੀ ਜਲਦੀ ਕਰੋ ਬੁੱਕ। ਸਰਦਾਰੀ ਕਲਰ ਨੇ ਬਹੁਤ ਸੋਹਣੇ, ਕੋਈ ਭੜਕੀਲਾ ਨਹੀਂ, ਆਏਂ ਨਹੀਂ ਲੱਗੂਗਾ ਵੀ ਤੁਹਾਡੇ ਓਵਰ ਲੱਗੂਗਾ ਇਹ ਸੂਟ ਪਾਇਆ। ਪ੍ਰਿੰਟ ਦੇਖੋ ਕਿੰਨਾ ਸੋਹਣਾ। ਪੈਂਤੀ ਸੌ ਰੁਪਏ ਸੂਟ ਦਾ ਪ੍ਰਾਈਸ ਰਹੇਗਾ ਜੀ। ਚਲੋ ਜੀ, ਮੈਂ ਤੁਹਾਨੂੰ ਦਸ ਤੋਂ ਬਾਰਾਂ ਸੂਟ ਦਿਖਾ ਦਿੱਤੇ ਨੇ। ਵੀਡੀਓ ਬਹੁਤ ਲੰਬੀ ਹੋ ਗਈ, ਕਰ ਦਿਓ ਵੀਡੀਓ ਨੂੰ ਅੱਗੇ ਸ਼ੇਅਰ। ਅੱਜ ਵਾਲੇ ਸੂਟਾਂ ਦੀ ਤੁਸੀਂ ਜ਼ਰੂਰ ਮੈਨੂੰ ਕਮੈਂਟਾਂ ਦੇ ਵਿੱਚ ਰਾਏ ਦਿਓ ਵੀ ਤੁਹਾਨੂੰ ਸੋਹਣੇ ਲੱਗੇ। ਪਾਰਟੀ ਵੀਅਰ ਥੋੜ੍ਹਾ ਰੇਟ ਵੱਲ ਨਾ ਜਾਇਆ ਕਰੋ ਜੀ, ਚੀਜ਼ ਤੇ ਪ੍ਰਿੰਟ ਦੇਖਿਆ ਕਰੋ, ਕਿੰਨਾ ਸੋਹਣਾ ਅਲੱਗ ਜਿਹੀ ਚੀਜ਼ ਹੈ। ਤੁਸੀਂ ਕਿਤੋਂ ਵੀ ਲੈ ਲੱਭ ਲਿਓ, ਇਹ ਸੂਟ ਮਿਲਣਾ ਨਹੀਂ ਹੈਗਾ, ਪਰ ਇਹ ਪ੍ਰਿੰਟ ਤੇ ਫੈਬਰਿਕ ਇਹ ਮੈਨੂੰ ਖੁਦ ਮੇਰੀ ਸ਼ੌਪ ਤੋਂ ਨਹੀਂ ਮਿਲ ਰਿਹਾ। ਹੁਣ ਦੁਬਾਰਾ ਕੀ ਕਰੀਏ ਜੀ, ਮਜਬੂਰ ਹੋ ਕੇ ਮੈਨੂੰ ਇੰਨੇ ਚਿਰ ਹੋ ਗਿਆ ਇਹਦਾ ਵੇਟ ਕਰਦੀ ਨੂੰ ਵੀ ਜੇ ਹੋਰ ਮਿਲ ਜਾਣ, ਮੈਂ ਮਜਬੂਰ ਹੋ ਕੇ ਇਹਨਾਂ ਦੀ ਵੀਡੀਓ ਪਾਤੀ। ਚਲੋ ਜੀ, ਬਹੁਤ ਸੋਹਣੇ ਤੁਸੀਂ ਵਿਊ ਦੇ ਰਹੇ ਹੋ ਦੋਨੇ ਚੈਨਲਾਂ ਤੇ, ਪਰਮਾਤਮਾ ਕਰੇ ਤੁਸੀਂ ਐਦਾਂ ਹੀ ਹੱਸਦੇ ਖੇਡਦੇ ਰਹੋ। ਮਿਲਦੇ ਹਾਂ ਕੱਲ੍ਹ ਨੂੰ ਸੋਹਣੇ ਸੋਹਣੇ ਸੂਟਾਂ ਦੇ ਨਾਲ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।